ਬਾਈ ਜੀ, ਕੀ ਨਾਮ ਹੈ? ਕੀ ਕਹਿਣਾ ਚਾਹੁੰਦੇ ਹੋ ਜੋ ਤੁਸੀਂ ਮਾਘੀ ਦਾ ਠੇਕਾ ਲਿਆ ਮੇਲੇ ਦਾ, ਮਨੋਰੰਜਨ ਮੇਲੇ ਦਾ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਜੀ ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੇਰਾ ਨਾਮ ਮੈਣੀ ਹੈ ਜੀ ਤੇ ਇਹ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਮਾਘੀ ਮੇਲੇ ਦਾ ਕੰਟਰੈਕਟ ਲਿੱਤਾ ਗਿਆ ਤੇ ਅਸੀਂ ਸਭ ਨੂੰ ਕਹਿੰਦੇ ਆ ਪੰਜਾਬ ਨਿਵਾਸੀਆਂ ਨੂੰ ਕਿ ਸਾਰੇ ਇੱਥੇ ਆਉਣ ਤੇ ਆ ਕੇ ਇੱਥੇ ਮੇਲੇ ਦਾ ਆਨੰਦ ਲੈਣ ਜੀ।
ਕਿੰਨੇ ਦਾ ਠੇਕਾ ਹੋਇਆ? ਕਿਹੜੀ ਨਵੀਂ ਚੀਜ਼ ਆਈ ਇਸ ਵਾਰ ਦੇਖਣ ਨੂੰ ਜਿਹੜੀ ਮਨੋਰੰਜਨ ਮੇਲੇ ਲਈ?
ਇਹ ਜੀ ਸਾਰੀਆਂ ਚੀਜ਼ਾਂ ਤਕਰੀਬਨ ਨਵੀਆਂ ਆ ਰਹੀਆਂ ਇਸ ਵਾਰ। ਸੌ ਸੌ ਫੁੱਟ ਦੇ ਚੰਡੋਲ ਆ ਰਹੇ ਨੇ, ਤਿੰਨ ਚੰਡੋਲ ਲੱਗ ਰਹੇ ਨੇ, ਤਿੰਨ ਕਿਸ਼ਤੀਆਂ ਬੜੀਆਂ ਹਾਈਟੈਕ ਵਧੀਆ ਲੱਗ ਰਹੀਆਂ, ਇੱਕ ਬੰਪਰ ਕਾਰ ਆ ਰਹੀ ਹੈ ਐਕਚੁਅਲੀ। ਤੇ ਜਿਹੜੇ ਝੂਲੇ ਆ, ਜਿਵੇਂ ਅਮਿਊਜ਼ਮੈਂਟ ਪਾਰਕ 'ਚ ਲੱਗਦੇ ਆ ਝੂਲੇ, ਉਸ ਟਾਈਪ ਦੇ ਝੂਲੇ ਆ ਰਹੇ ਨੇ। ਕੁਝ ਰੋਲਰ ਕੋਸਟਰ ਆ ਰਹੇ ਨੇ, ਬੱਚਿਆਂ ਲਈ ਬਹੁਤ ਸੋਹਣੀਆਂ ਚੀਜ਼ਾਂ ਆ ਰਹੀਆਂ ਨਵੀਆਂ ਲੇਟੈਸਟ। ਇਸ ਵਾਰ ਕਾਫੀ ਅੱਗੇ ਪਿਛਲੇ ਸਾਲ ਨਾਲੋਂ ਵੀ ਬੈਟਰ ਚੀਜ਼ਾਂ ਦੇਵਾਂਗੇ ਅਸੀਂ।
ਇਸ ਤਰ੍ਹਾਂ ਪਿੱਛੇ ਲੰਡਨ ਬ੍ਰਿਜ ਆਇਆ ਸੀ, ਉਸ ਵਿੱਚ ਵੀ ਕੋਈ ਇਹੋ ਜਿਹੀ ਕੀ?
ਹਾਂਜੀ, ਲੰਡਨ ਬ੍ਰਿਜ ਵੀ ਆਏਗਾ ਜੀ, ਜਹਾਜ਼ ਵੀ ਬਣੇਗਾ ਇਸ ਵਾਰ ਇੱਥੇ, ਇੱਕ ਸਿੰਗਾਪੁਰ ਏਅਰਲਾਈਨਸ ਬਣੇਗੀ। ਬਾਕੀ ਹੋਰ ਵੀ ਕਾਫੀ ਲੇਟੈਸਟ ਚੀਜ਼ਾਂ ਆ ਰਹੀਆਂ, ਇੱਕ ਅੱਧੇ ਦਿਨ ਚ ਡਿਸਕਲੋਜ਼ ਕਰਾਂਗੇ ਥੋੜਾ ਜਿਹਾ।
ਪਿਛਲੇ ਬੜੀ ਚਰਚਾ ਚੱਲੀ ਸੀ ਗੁਫਾ ਵਾਲੀ, ਕੋਈ ਗੁਫਾ ਵੀ ਇਸ ਵਾਰ?
ਨਹੀਂ, ਐਤਕੀ ਕੁਛ ਨਹੀਂ ਹੈਗਾ। ਉਹ ਪਿਛਲੇ ਸਾਲ ਵੀ ਕੋਈ ਇਦਾਂ ਦੀ ਗੱਲ ਨਹੀਂ ਸੀ, ਉਹ ਵੀ ਸੋਲਵ ਆਊਟ ਹੋ ਗਈ ਸੀ। ਬਟ ਹੁਣ ਇੱਥੇ ਹੈ ਕਿ ਲੋਕਾਂ ਨੂੰ ਵੀ ਦੇਖੋ ਥੋੜਾ ਜਿਹਾ ਹੋਣਾ ਚਾਹੀਦਾ ਵਾ, ਕੋਈ ਅਸੀਂ ਗਲਤ ਕੰਮ ਤਾਂ ਕਰ ਨਹੀਂ ਰਹੇ ਇੱਥੇ।
ਕਿੰਨਾ ਟਾਈਮ ਚੱਲੇਗਾ ਮਨੋਰੰਜਨ ਮੇਲਾ ਜਿਹੜੀ ਗੱਲ ਕੀਤੀ?
ਇਹ ਮੇਲਾ ਅਠਾਈ ਫਰਵਰੀ ਤੱਕ ਚੱਲੇਗਾ ਜੀ, ਦਸ ਜਨਵਰੀ ਤੋਂ ਸਟਾਰਟ ਹੋ ਜਾਏਗਾ ਤੇ ਅਠਾਈ ਫਰਵਰੀ ਤੱਕ ਚੱਲੇਗਾ।
ਕਿੰਨੇ ਪਰਚੀ ਫੀਸ ਕਿੰਨੀ ਰੱਖੀ ਗਈ ਹੈ ਜਾਂ ਕਿਸੇ ਤਰ੍ਹਾਂ ਕਿੰਨੇ ਦਾ ਠੇਕਾ ਹੋਇਆ?
ਐਂਟਰੀ ਫੀਸ ਬੜੀ ਰੀਜ਼ਨੇਬਲ ਪ੍ਰਾਈਸ ਰੱਖੀ ਜਾਏਗੀ ਜੀ, ਲਾਸਟ ਈਅਰ ਜਿੰਨੀ ਜਾਂ ਕੋਈ ਜ਼ਿਆਦਾ ਐਕਸਟਰਾ ਨਹੀਂ ਕੋਈ ਕਿਸੇ ਨੂੰ ਰੱਖੀ ਜਾਏਗੀ, ਰੀਜ਼ਨੇਬਲ ਰੱਖੀ ਜਾਏਗੀ ਤਾਂ ਕਿ ਕਿਸੇ ਸਭ ਦੀ ਪੋਕਟ ਤੇ ਮਤਲਬ ਸਹੀ ਪਵੇ ਉਹ।
ਕੀ ਸੁਨੇਹਾ ਦੇਣਾ ਚਾਹੋਗੇ?
ਪਹਿਲੀ ਗੱਲ ਤਾਂ ਇਹ ਬਹੁਤ ਇਤਿਹਾਸਿਕ ਮੇਲਾ ਹੈ, ਇਹਦੀ ਬਹੁਤ ਮਾਨਤਾ, ਕਿਸੇ ਨੂੰ ਸੁਨੇਹਾ ਦੇਣ ਦੀ ਲੋੜ ਹੀ ਨਹੀਂ ਹੈ। ਤਾਂ ਇਹ ਸਭ ਚਾਹੁੰਦੇ ਕਿ ਸਾਰੇ ਲੋਕ ਆਪਣੇ ਪਰਿਵਾਰਾਂ ਨਾਲ ਆਉਣ, ਇੱਥੇ ਗੁਰਦੁਆਰਾ ਸਾਹਿਬ ਵੀ ਜਾਣ, ਇੱਥੇ ਮੇਲੇ 'ਚ ਵੀ ਆਉਣ ਤੇ ਆਪਣਾ ਸਾਰੇ ਜੀ ਇੰਜੋਏ ਕਰਨ ਬਸ।